ਏਡੀਸੀਪੀ ਟਰੈਫਿਕ ਅਮਨਦੀਪ ਕੌਰ ਵੱਲੋਂ ਨਗਰ ਨਿਗਮ ਦੀ ਟੀਮ ਨਾਲ ਸਮੇਤ ਟ੍ਰੈਫਿਕ ਜ਼ੋਨ ਇੰਚਾਰਜਾਂ ਨਾਲ ਹਾਲ ਬਾਜ਼ਾਰ, ਪੁਤਲੀਘਰ ਬਾਜ਼ਾਰ, ਰਾਮਬਾਗ ਚੌਂਕ ਅਤੇ ਚਿੱਟਾ ਗੁੰਮਟ ਚੌਂਕ ਤੱਕ ਦੁਕਾਨਦਾਰਾਂ ਅਤੇ ਰੇਹੜੀ ਫੜ੍ਹੀ ਵਾਲਿਆਂ ਵੱਲੋਂ ਸੜਕਾਂ, ਫੁੱਟਪਾਥਾਂ ਤੇ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾ ਕੇ ਟ੍ਰੈਫਿਕ ਨੂੰ ਰੈਗੂਲੇਟ ਕੀਤਾ। ਇਸ ਤੋਂ ਇਲਾਵਾ ਬੁਲੇਟ ਪਟਾਕੇ, ਕਾਲੀਆਂ ਫਿਲਮਾਂ, ਤਿੰਨ ਸਵਾਰੀਆਂ, ਬਿਨਾਂ ਹੈਲਮਟ ਅਤੇ ਹੋਰ ਜੁਰਮਾਂ ਤਹਿਤ ਵਾਹਨ ਚਾਲਕਾਂ ਦੇ ਚਲਾਨ ਕੀਤੇ ਗਏ। ਇਹ ਮੁਹਿੰਮ ਭਵਿੱਖ ਵਿੱਚ ਵੀ ਲਗਾਤਾਰ ਜਾਰੀ ਰਹੇਗੀ ਤਾਂ ਜੋ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਸੰਬੰਧੀ ਕਿਸੇ ਵੀ ਕਿਸਮ ਦੀ ਮੁਸ਼ਕਿਲ ਪੇਸ਼ ਨਾ ਆਵੇ। ਇਸ ਮੌਕੇ ਨਗਰ ਨਿਗਮ ਦੇ ਲੈਂਡ ਵਿਭਾਗ ਦੇ inspector Rajkumar, traffic incharge inspector Amarjit Singh, traffic incharge inspector Paramjit Singh, traffic incharge S I Jaspal Singh ਸਣੇ ਪੁਲਿਸ ਅਤੇ ਨਗਰ ਨਿਗਮ ਦੇ ਕਰਮਚਾਰੀ ਮੌਜੂਦ ਸਨ।
ਸਾਡੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਜਿਹੜੀਆਂ ਸਮਾਨ ਆ ਉਹ ਆਪਣੀ ਦੁਕਾਨਾਂ ਦੇ ਅੰਦਰ ਰੱਖਣ, ਤਾਂ ਜੋ ਜਿਹੜੇ ਫੁੱਟਪਾਥ ਖਾਲੀ ਰਹਿਣ। ਜੇ ਕੋਈ ਆਉਂਦਾ ਵੀ ਹੈ ਕਸਟਮਰ, ਆਪਣਾ ਟੂ ਵੀਲਰਸ ਵਗੈਰਾ ਉੱਥੇ ਲਾ ਸਕਦਾ ਔਰ ਆਰਾਮ ਦੇ ਨਾਲ, ਜਿਹਦੇ ਨਾਲ ਸਾਡੀ ਜਿਹੜੀਆਂ ਰੋਡਸ ਆ ਉਹ ਕਲੀਅਰ ਹੋਣਗੀਆਂ, ਜਾਮ ਨਾ ਲੱਗੇ ਕਿਸੇ ਤਰ੍ਹਾਂ। ਮੈਨੂੰ ਤਕਰੀਬਨ ਹਰ ਜਗ੍ਹਾ 'ਤੇ ਹੁੰਦਾ ਵਾ, ਹੰਡਰਡ ਦੇ ਵਿੱਚੋਂ ਪੰਜ ਦਸ ਪਰਸੈਂਟ ਹੁੰਦੇ ਆ ਜਿਹਨਾਂ ਨੂੰ ਕੋਆਪਰੇਸ਼ਨ ਨਹੀਂ ਮਨਜ਼ੂਰ ਹੁੰਦੀ। ਉਹ ਚਾਹੁੰਦੇ ਆ ਵੀ ਜਿਵੇਂ ਅਸੀਂ ਪੈ ਸਮਾਨ ਬਾਹਰ ਲਾਉਂਦੇ ਹਾਂ ਅਤੇ ਬਾਹਰ ਸਾਡਾ ਜਿਵੇਂ ਕਬਜ਼ਾ ਹੁੰਦਾ ਵੀ ਜਿਹੜੇ ਸਾਡੇ ਫੁੱਟਪਾਥ ਹੈਗੇ ਆ। ਔਰ ਤਕਰੀਬਨ ਸ ਲੋਕ ਕਰਦੇ ਵੀ ਆ, ਲੋਕ ਸਾਡੇ ਨਾਲ ਸਹਿਮਤ ਵੀ ਹੈਗੇ ਆ, ਕਾਫੀ ਸਾਡਾ ਸਹਿਯੋਗ ਵੀ ਕਰਦੇ ਆ। ਔਰ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਚੀਜ਼ਾਂ ਮੈਂ ਮੈਸੇਜ ਲੋਕਾਂ ਨੂੰ ਇਹੋ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਅਸੀਂ ਤੁਹਾਡੇ ਵਾਸਤੇ ਹੀ, ਸਾਡੀ ਔਰ ਕਾਰਪੋਰੇਸ਼ਨ ਦੀ ਜਿਹੜੀ ਪੰਜਾਬ ਪੁਲਿਸ ਟਰੈਫਿਕ ਦੀ ਅੰਮ੍ਰਿਤਸਰ ਦੀ ਜਿਹੜੀ ਟੀਮ ਆ ਔਰ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਟੀਮ ਆ, ਸਾ ਸਾਰਿਆਂ ਵਾਸਤੇ ਇਸੇ ਕਰਕੇ ਲੱਗੀ ਹੋਈ ਆ ਕਿ ਤੁਸੀਂ ਕਿਸੇ ਵੀ ਸੜਕ 'ਤੇ ਜਾਮ ਨਾ ਹੋਵੇ। ਔਰ ਇਹਦੇ ਨਾਲ ਮੇਰਾ ਇੱਕ ਹੋਰ ਵੀ ਮੈਸੇਜ ਆ ਸਾਰਿਆਂ ਨੂੰ, ਇੱਕੋ ਚੀਜ਼ ਆ ਕਿ ਆਪਣੇ ਲਾਗੇ ਡਸਟਬਿਨ ਜ਼ਰੂਰ ਰੱਖਣ, ਤਾਂ ਜੋ ਜਿੰਨਾ ਵੀ ਗੰਦਗੀ ਆ, ਹੁਣ ਕਾਫੀ ਰੇਹੜੀਆਂ ਵੇਖੀਆਂ ਸੀਗੀਆਂ, ਜਿਵੇਂ ਬਨਾਨਾਸ ਹੋ ਗਏ, ਖਾ ਕੇ ਛਿਲਕੇ ਉੱਥੇ ਹੀ, ਕੋਈ ਵੀ ਜਗ੍ਹਾ ਹੁੰਦੀ ਆ, ਬਹੁਤ ਸਾਰੇ ਹੋਟਲ ਵੀ ਆ, ਬਹੁਤ ਸਾਰੀਆਂ ਸ਼ੋਪ ਐਵੇਂ ਦੀਆਂ ਹੈਗੀਆਂ ਜਿਹੜਾ ਕੂੜਾ ਕਰਕਟ ਕੱਢ ਕੇ ਬਾਹਰ ਰੋਡ 'ਤੇ ਸੁੱਟ ਦਿੰਦੇ ਆ। ਇਸ ਕਰਕੇ ਪ੍ਰੋਪਰ ਇੱਕ ਡਸਟਬਿਨ ਲਵਾਏ ਜਾਣ।
ਇੱਕ ਰਾ- ਰਾਮਬਾਗ ਅ, ਮੱਛੀ ਮਾਰਕੀਟ ਦੇ ਵਿੱਚ ਜਿਹੜਾ ਵਾ ਪਿਛਲੇ ਦਿਨੀਂ ਜਿਹੜਾ ਵਾ ਏਡੀਸੀਪੀ ਮੈਡਮ ਜਿਹੜਾ ਵਾ ਅ, ਉਹਨਾਂ ਨੂੰ ਡੋਰ ਟੂ ਡੋਰ ਦੁਕਾਨਦਾਰਾਂ ਨੂੰ ਅ, ਅ, ਹਦਾਇਤ ਕਰਕੇ ਗਏ ਸੀ ਸੀ ਕਿ ਆਪਣਾ ਜਿਹੜਾ ਵਾ ਬਾਹਰ ਜਿਹੜਾ ਸਮਾਨ ਜਿਹੜਾ ਵਾ ਲਗਾਇਆ ਗਿਆ ਵਾ, ਇਹਨੂੰ ਉੱਥੋਂ ਜ- ਜਲਦੀ ਤੋਂ ਜਲਦੀ ਹਟਾਇਆ ਹਟਾਇਆ ਗਿਆ ਹਟਾਇਆ ਜਾਵੇ ਤਾਂ ਜੋ ਟ੍ਰੈਫਿਕ ਵਿੱਚ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਇਹ- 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 ਉਸ ਬਾਜ਼ਾਰ ਵਿੱਚ ਕਾਰਵਾਈ ਕਰਦੇ ਕਰ- ਅ, ਕਰਦੇ ਹੋਏ ਜਿਹੜਾ ਵਾ ਉੱਥੋਂ ਉੱਥੇ ਜਿਹੜਾ ਦੁਕਾਨਦਾਰਾਂ ਨੇ ਜਿਹੜਾ ਵਾ ਬਾਹਰ ਆਪਣੇ ਰੈਕ ਵਗੈਰਾ ਜਿਹੜਾ ਵਾ ਲੋਹੇ ਦਾ ਜਿਹੜਾ ਸਮਾਨ ਰੱਖਿਆ ਗਿਆ ਸੀ, ਉਹ ਉਸ ਨੂੰ ਅ, ਨ- ਟੀਮ ਟੀਮ ਵੱਲੋਂ ਜਿਹੜਾ ਵਾ ਅ, ਕਾਰਵਾਈ ਕਰਦੇ ਹੋਏ ਉੱਥੋਂ ਹਟਾਇਆ ਗਿਆ।
ਸ਼ਹਿਰ ਦੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਮਕਸਦ ਨਾਲ ਪਿਛਲੇ ਲਗਭਗ ਕਈ ਮਹੀਨਿਆਂ ਤੋਂ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਵੱਲੋਂ ਕਾਰਪੋਰੇਸ਼ਨ ਦੇ ਸਹਿਯੋਗ ਨਾਲ ਨਾਜਾਇਜ਼ ਕਬਜ਼ੇ ਕਰਨ ਵਾਲੇ ਅਤੇ ਰੋਂਗ ਪਾਰਕਿੰਗ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਵੀ ਏਡੀਸੀਪੀ ਟਰੈਫਿਕ ਅਮਨਦੀਪ ਕੌਰ ਤੇ ਉਹਨਾਂ ਦੀ ਟੀਮ ਵੱਲੋਂ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਗਿਆ ਤਾਂ ਜੋ ਨਾਜਾਇਜ਼ ਕਬਜ਼ੇ ਅਤੇ ਰੋਂਗ ਪਾਰਕਿੰਗ ਤੋਂ ਛੁਟਕਾਰਾ ਮਿਲ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।